ਉਹ ਬੜਾ ਕਲੀਅਰਲੀ ਕੋਰਟ ਦੇ ਅੱਗੇ ਨਜ਼ਰ ਆ ਗਿਆ ਕਿ ਗੈਂਗਸਟਰ ਲਾਰੈਂਸ ਬਿਸ਼ਨੋਈ ਤੇ ਪੰਜਾਬ ਸਰਕਾਰ ਦੇ ਜਿਹੜੇ ਸੱਤ ਆਫੀਸਰ ਰਿਟਾਇਰ ਸਸਪੈਂਡ ਕੀਤੇ ਗਏ ਨੇ, ਉਹ ਇੱਕ ਨੈਕਸਸ ਚੱਲ ਰਿਹਾ ਸੀਗਾ ਜਿਨ੍ਹਾਂ ਨੇ ਇੰਟਰਵਿਊ ਹੋਲਡ ਕਰਾਈ। ਸੋ ਉਹਨਾਂ ਦੇ ਉੱਤੇ ਹਾਲੇ ਤੱਕ ਕੋਈ ਵੀ ਕੜੀ ਕਾਰਵਾਈ ਨਹੀਂ ਕੀਤੀ ਗਈ ਹੈ। ਐਸਐਸਪੀ ਜਿਹੜਾ ਮੁਹਾਲੀ ਦਾ ਸੀਗਾ, ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਅੱਜ ਆਰਡਰ ਦੇ ਵਿੱਚ ਸਪਸ਼ਟ ਤੌਰ ਤੇ ਮਾਨਯੋਗ ਕੋਰਟ ਨੇ ਕਹਿਤਾ ਕਿ ਵੀ ਇਸ ਅ, ਮਾਮਲੇ ਦੇ ਵਿੱਚ ਜਿਹੜੇ ਐਸਐਸਪੀ ਲੈਵਲ ਦੇ ਆਫੀਸਰ ਨੇ, ਉਹਨਾਂ ਤੇ ਵੀ ਕਾਰਵਾਈ ਕੀਤੀ ਜਾਏ ਔਰ ਡੀਜੀਪੀ ਸਾਹਿਬ ਨੂੰ ਬੜੀ ਝਾੜ ਲਗਾਈ ਉਹਨਾਂ ਨੇ ਇਸ ਗੱਲ ਦੀ, ਗੌਰਵ ਯਾਦਵ ਜੀ ਨੂੰ, ਕਿ ਤੁਸੀਂ ਬਿਨਾਂ ਕੋਈ ਇਨਕੁਆਇਰੀ ਕੀਤੇ ਕਿਵੇਂ ਪ੍ਰੈਸ ਕਾਨਫਰੰਸ ਕਰਕੇ ਸਾਰੀ ਪਬਲਿਕ ਨੂੰ ਬੇਵਕੂਫ ਬਣਾਇਆ ਕਿ ਨਹੀਂ ਜੀ, ਇਹ ਇੰਟਰਵਿਊ ਪੰਜਾਬ 'ਚ ਨਹੀਂ ਹੋਈ, ਜਦ ਕਿ ਇਹ ਐਸਆਈਟੀ ਦੀ ਰਿਪੋਰਟ ਦੇ ਵਿੱਚ ਇੰਟਰਵਿਊ ਪਤਾ ਚੱਲ ਗਿਆ ਕਿ ਵੀ ਪੰਜਾਬ ਪੁਲਿਸ ਦੇ ਆਫੀਸਰਸ ਨੇ ਖੁਦ ਆਪਦੇ ਆਫਿਸ ਦੇ ਵਿੱਚ ਆਪਦਾ ਇੰਟਰਨੈਟ ਪ੍ਰੋਵਾਈਡ ਕਰਾ ਕੇ ਉਹਦੀ ਇੰਟਰਵਿਊ ਕਰਵਾਈ। ਸੋ ਇਹ ਬੜਾ ਵੱਡਾ ਇੱਕ ਮਾਮਲਾ ਬਣ ਜਾਂਦਾ ਨੈਸ਼ਨਲ ਸਿਕਿਉਰਿਟੀ ਦਾ। ਸੋ ਇਸ ਕਰਕੇ ਕੋਰਟ ਨੇ ਡੀਜੀਪੀ ਸਾਹਿਬ ਨੂੰ ਦੁਬਾਰਾ ਐਫੀਡੇਵਿਟ ਦੇਣ ਵਾਸਤੇ ਕਿਹਾ ਕਿ ਤੁਸੀਂ ਕਿਸ ਤਰੀਕੇ ਦੇ ਨਾਲ ਇਹ ਕੀਤਾ ਔਰ ਸਰ ਪੰਜਾਬ ਸਰਕਾਰ ਨੂੰ ਕਿਹਾ ਕਿ ਇਸ ਸਾਰੇ ਮੁੱਦੇ ਦੇ ਉੱਤੇ ਦੋ ਦਸੰਬਰ ਤੋਂ ਪਹਿਲਾਂ ਪਹਿਲਾਂ ਸਾਰੀ ਕਾਰਵਾਈ ਕਰਕੇ ਸਾਨੂੰ ਇਨਫੋਰਮ ਕਰੋ। ਨਹੀਂ ਜੇ ਕਾਰਵਾਈ ਨਹੀਂ ਕੀਤੀ ਤੇ ਚ- ਜਿਹੜਾ ਸੈਕਟਰੀ ਹੋਮ ਨੇ, ਜਿਹੜੇ ਕਿ ਹੋਮ ਡਿਪਾਰਟਮੈਂਟ ਦਾ ਹੈੱਡ ਹੈ, ਉਹਨਾਂ ਨੂੰ ਮ- ਮਾਨਯੋਗ ਕੋਰਟ ਨੇ ਆਰਡਰ ਕਰਤੇ ਕਿ ਜੇ ਕਾਰਵਾਈ ਨਹੀਂ ਕੀਤੀ ਤੇ ਅਗਲੀ ਤਰੀਕ ਤੇ ਤੁਸੀਂ ਕੋਰਟ ਦੇ ਵਿੱਚ ਪੇਸ਼ ਹੋਵੋਗੇ।
ਤੇ ਇਹਦੇ ਨਾਲ ਹੀ ਇੱਕ ਇਨਕੁਆਇਰੀ ਕਮਿਸ਼ਨ ਦੀ ਗੱਲ ਹੋ ਰਹੀ ਸੀ, ਜਿਹਦੇ ਵਿੱਚ ਰਿਟਾਇਰਡ ਜਸਟਿਸ ਦੀ ਗੱਲ ਹੋ ਰਹੀ ਹੈ, ਲੇਕਿਨ ਕੋਰਟ ਨੇ ਲਿਖਿਆ ਵੀ ਹੋਰ ਨਾਮ ਤੁਸੀਂ ਦੱਸੋ, ਅਸੀਂ ਵੀ ਦੇਖਾਂਗੇ।
ਹਾਂਜੀ, ਉਹ ਮ- ਜਿੱਥੋਂ ਤੱਕ ਮੈਂ ਆਪਦਾ ਵਿਊ ਪੁਆਇੰਟ ਦੇਣਾ ਚਾਹੁੰਦਾ ਕਿ ਕੋਰਟ ਨੂੰ ਸੈਟੀਸਫਾਈ ਕਰਨ ਵਾਸਤੇ ਉਹਨਾਂ ਨੇ ਇੱਕ ਆਪਦੀ ਅ, ਕਿਸੇ ਰਿਟਾਇਰਡ High Court ਜੱਜ ਦੀ ਡਿਊਟੀ ਲਗਾਤੀ ਇਨਕੁਆਇਰੀ ਕਮਿਸ਼ਨ ਨੂੰ ਦੇਖਣ ਵਾਸਤੇ, ਜਿਹੜਾ ਉਹ ਆਫੀਸਰ ਜਿਹੜੇ ਨੇ ਸਸਪੈਂਡ ਕੀਤੇ ਗਏ ਨੇ। ਲੇਕਿਨ ਕੋਰਟ ਇਹ ਨਹੀਂ ਚਾਹੁੰਦੀ ਕਿ ਵੀ ਪੰਜਾਬ ਸਰਕਾਰ ਆਪਦੇ ਲੈਵਲ ਤੇ ਹੀ ਉਸ ਆਫੀਸਰ ਨੂੰ ਅਪਾਇੰਟ ਕਰ ਦੇ। ਉਹਨਾਂ ਨੇ ਕਿਹਾ ਕਿ ਤੁਸੀਂ ਸਾਰੀ ਡਿਟੇਲ ਸਾਨੂੰ ਦਿਓ, ਹੋਰ ਆਫੀਸਰਸ ਵੀ ਦੇ ਨਾਮ ਵੀ ਦਿਓ, ਅਸੀਂ ਉਹਦੇ ਚੋਂ ਸਿਲੈਕਟ ਕਰਕੇ ਫਿਰ ਤੁਹਾਨੂੰ ਦੱਸਾਂਗੇ ਵੀ ਕਿਹੜੇ ਬੰਦੇ ਦੀ ਡਿਊਟੀ ਲਗਾਣੀ ਹੈ।
ਅਗਲੀ ਸੁਣਵਾਈ ਦੋ
ਆ, ਹਾਂਜੀ, ਅਗਲੀ ਸੁਣਵਾਈ ਦੋ ਦਸੰਬਰ ਦੀ ਹੈ। ਪਰ ਮੈਂ ਇੱਕ ਗੱਲ ਸ਼ੋਰ ਕਰਨਾ ਚਾਹੁੰਦਾ ਕਿ ਜਿਸ ਹਿਸਾਬ ਨਾਲ ਅੱਜ ਕੋਰਟ ਨੇ ਆਰਡਰ ਪਾਸ ਕੀਤਾ ਹੈ, ਇਹ ਸਰਕਾਰ ਵਾਸਤੇ ਹੁਣ ਬਾਉਂਡ ਹੋ ਗਿਆ ਕਿ ਵੀ ਦੋ ਬਾਰਾਂ ਤੋਂ ਪਹਿਲਾਂ ਪਹਿਲਾਂ ਉਹਨਾਂ ਨੇ ਕਾਰਵਾਈ ਕਰਕੇ ਕੋਰਟ ਨੂੰ ਰਿਪੋਰਟ ਦੇਣੀ ਹੈ। ਜੇ ਐਕਸ਼ਨ ਨਾ ਲਿੱਤਾ ਗਿਆ ਉਹਨਾਂ ਸਾਰੇ ਆਫੀਸਰਸ ਦੇ ਅਗੇਂਸਟ ਤੇ ਹੋਮ ਸੈਕਟਰੀ ਜਿਹੜਾ ਹੈਗਾ, ਉਹਨਾਂ ਨੂੰ ਪਰਸਨਲੀ ਪੇਸ਼ ਹੋਣ ਦੇ ਆਰਡਰ ਕੀਤੇ ਗਏ ਆ।
ਅੱਜ ਅ, ਲਾਰੈਂਸ ਬਿਸ਼ਨੋਈ ਮਾਮਲੇ 'ਚ ਸੁਣਵਾਈ ਹੋਈ ਹੈ। ਕੋਰਟ ਨੇ ਐਸਐਸਪੀ ਨੂੰ ਲੈ ਕੇ ਔਰ ਡੀਜੀਪੀ ਦੇ ਐਫ ਨੂੰ ਲੈ ਕੇ ਕਾਫੀ ਕੁਝ ਕਿਹਾ, ਹੋਇਆ ਕੀ ਹੈ?
ਸਰ ਦੇਖੋ, ਬੜਾ ਕਲੀਅਰਲੀ ਕੋਰਟ ਦੇ ਅੱਗੇ ਨਜ਼ਰ ਆ ਗਿਆ ਕਿ ਗੈਂਗਸਟਰ ਲਾਰੈਂਸ ਬਿਸ਼ਨੋਈ ਤੇ ਪੰਜਾਬ ਸਰਕਾਰ ਦੇ ਜਿਹੜੇ ਸੱਤ ਆਫੀਸਰ ਰਿਟਾਇਰ ਸਸਪੈਂਡ ਕੀਤੇ ਗਏ ਨੇ, ਉਹ ਇੱਕ ਨੈਕਸਸ ਚੱਲ ਰਿਹਾ ਸੀਗਾ ਜਿਨ੍ਹਾਂ ਨੇ ਇੰਟਰਵਿਊ ਹੋਲਡ ਕਰਾਈ। ਸੋ ਉਹਨਾਂ ਦੇ ਉੱਤੇ ਹਾਲੇ ਤੱਕ ਕੋਈ ਵੀ ਕੜੀ ਕਾਰਵਾਈ ਨਹੀਂ ਕੀਤੀ ਗਈ ਹੈ। ਐਸਐਸਪੀ ਜਿਹੜਾ ਮੁਹਾਲੀ ਦਾ ਸੀਗਾ, ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਅੱਜ ਆਰਡਰ ਦੇ ਵਿੱਚ ਸਪਸ਼ਟ ਤੌਰ ਤੇ ਮਾਨਯੋਗ ਕੋਰਟ ਨੇ ਕਹਿਤਾ ਕਿ ਵੀ ਇਸ ਮਾਮਲੇ ਦੇ ਵਿੱਚ ਜਿਹੜੇ ਐਸਐਸਪੀ ਲੈਵਲ ਦੇ ਆਫੀਸਰ ਨੇ, ਉਹਨਾਂ ਤੇ ਵੀ ਕਾਰਵਾਈ ਕੀਤੀ ਜਾਏ। ਔਰ ਡੀਜੀਪੀ ਸਾਹਿਬ ਨੂੰ ਬੜੀ ਝਾੜ ਲਗਾਈ ਉਹਨਾਂ ਨੇ ਇਸ ਗੱਲ ਦੀ, ਗੌਰਵ ਯਾਦਵ ਜੀ ਨੂੰ, ਕਿ ਤੁਸੀਂ ਬਿਨਾਂ ਕੋਈ ਇਨਕੁਆਇਰੀ ਕੀਤੇ ਕਿਵੇਂ ਪ੍ਰੈਸ ਕਾਨਫਰੰਸ ਕਰਕੇ ਸਾਰੀ ਪਬਲਿਕ ਨੂੰ ਬੇਵਕੂਫ ਬਣਾਇਆ ਕਿ ਨਹੀਂ ਜੀ, ਇਹ ਇੰਟਰਵਿਊ ਪੰਜਾਬ 'ਚ ਨਹੀਂ ਹੋਈ, ਜਦ ਕਿ ਇਹ ਐਸਆਈਟੀ ਦੀ ਰਿਪੋਰਟ ਦੇ ਵਿੱਚ ਇੰਟਰਵਿਊ ਪਤਾ ਚੱਲ ਗਿਆ ਕਿ ਵੀ ਪੰਜਾਬ ਪੁਲਿਸ ਦੇ ਆਫੀਸਰਸ ਨੇ ਖੁਦ ਆਪਦੇ ਆਫਿਸ ਦੇ ਵਿੱਚ ਆਪਦਾ ਇੰਟਰਨੈਟ ਪ੍ਰੋਵਾਈਡ ਕਰਾ ਕੇ ਉਹਦੀ ਇੰਟਰਵਿਊ ਕਰਵਾਈ। ਸੋ ਇਹ ਬੜਾ ਵੱਡਾ ਇੱਕ ਮਾਮਲਾ ਬਣ ਜਾਂਦਾ ਨੈਸ਼ਨਲ ਸਿਕਿਉਰਿਟੀ ਦਾ। ਸੋ ਇਸ ਕਰਕੇ ਕੋਰਟ ਨੇ ਡੀਜੀਪੀ ਸਾਹਿਬ ਨੂੰ ਦੁਬਾਰਾ ਐਫੀਡੇਵਿਟ ਦੇਣ ਵਾਸਤੇ ਕਿਹਾ ਕਿ ਤੁਸੀਂ ਕਿਸ ਤਰੀਕੇ ਦੇ ਨਾਲ ਕੀਤਾ, ਔਰ ਸਰ ਪੰਜਾਬ ਸਰਕਾਰ ਨੂੰ ਕਿਹਾ ਕਿ ਇਸ ਸਾਰੇ ਮੁੱਦੇ ਦੇ ਉੱਤੇ ਦੋ ਦਸੰਬਰ ਤੋਂ ਪਹਿਲਾਂ ਪਹਿਲਾਂ ਸਾਰੀ ਕਾਰਵਾਈ ਕਰਕੇ ਸਾਨੂੰ ਇਨਫੋਰਮ ਕਰੋ। ਨਹੀਂ ਜੇ ਕਾਰਵਾਈ ਨਹੀਂ ਕੀਤੀ ਤੇ ਜਿਹੜਾ ਸੈਕਟਰੀ ਹੋਮ ਨੇ, ਜਿਹੜੇ ਕਿ ਹੋਮ ਡਿਪਾਰਟਮੈਂਟ ਦਾ ਹੈੱਡ ਹੈ, ਉਹਨਾਂ ਨੂੰ ਮਾਨਯੋਗ ਕੋਰਟ ਨੇ ਆਰਡਰ ਕਰਤੇ ਕਿ ਜੇ ਕਾਰਵਾਈ ਨਹੀਂ ਕੀਤੀ ਤੇ ਅਗਲੀ ਤਰੀਕ ਤੇ ਤੁਸੀਂ ਕੋਰਟ ਦੇ ਵਿੱਚ ਪੇਸ਼ ਹੋਵੋਗੇ।
ਇਹ ਇਹਦੇ ਨਾਲ ਹੀ ਇੱਕ ਇਨਕੁਆਇਰੀ ਕਮਿਸ਼ਨ ਦੀ ਗੱਲ ਹੋ ਰਹੀ ਸੀ, ਜਿਹਦੇ ਵਿੱਚ ਰਿਟਾਇਰਡ ਜਸਟਿਸ ਦੀ ਗੱਲ ਹੋ ਰਹੀ ਹੈ, ਲੇਕਿਨ ਕੋਰਟ ਨੇ ਲੱਗਿਆ ਵੀ ਹੋਰ ਨਾਮ ਤੁਸੀਂ ਦੱਸੋ, ਅਸੀਂ ਵੀ ਦੇਖਾਂਗੇ।
ਹਾਂਜੀ, ਉਹ ਜਿੱਥੋਂ ਤੱਕ ਮੈਂ ਆਪਦਾ ਵਿਊ ਪੁਆਇੰਟ ਦੇਣਾ ਚਾਹੁੰਦਾ ਕਿ ਕੋਰਟ ਨੂੰ ਸੈਟੀਸਫਾਈ ਕਰਨ ਵਾਸਤੇ ਉਹਨਾਂ ਨੇ ਇੱਕ ਆਪਦੀ ਕਿਸੇ ਰਿਟਾਇਰਡ High Court ਜੱਜ ਦੀ ਡਿਊਟੀ ਲਗਾਤੀ ਇਨਕੁਆਇਰੀ ਕਮਿਸ਼ਨ ਨੂੰ ਦੇਖਣ ਵਾਸਤੇ, ਜਿਹੜਾ ਉਹ ਆਫੀਸਰ ਜਿਹੜੇ ਨੇ ਸਸਪੈਂਡ ਕੀਤੇ ਗਏ ਨੇ। ਲੇਕਿਨ ਕੋਰਟ ਇਹ ਨਹੀਂ ਚਾਹੁੰਦੀ ਕਿ ਵੀ ਪੰਜਾਬ ਸਰਕਾਰ ਆਪਦੇ ਲੈਵਲ ਤੇ ਹੀ ਉਸ ਆਫੀਸਰ ਨੂੰ ਅਪਾਇੰਟ ਕਰ ਦੇ। ਉਹਨਾਂ ਨੇ ਕਿਹਾ ਕਿ ਤੁਸੀਂ ਸਾਰੀ ਡਿਟੇਲ ਸਾਨੂੰ ਦਿਓ, ਹੋਰ ਆਫੀਸਰਸ ਵੀ ਦੇ ਨਾਮ ਵੀ ਦਿਓ, ਅਸੀਂ ਉਹਦੇ ਚੋਂ ਸਿਲੈਕਟ ਕਰਕੇ ਫਿਰ ਤੁਹਾਨੂੰ ਦੱਸਾਂਗੇ ਵੀ ਕਿਹੜੇ ਬੰਦੇ ਦੀ ਡਿਊਟੀ ਲਗਾਣੀ ਹੈ।
ਅਗਲੀ ਸੁਣਵਾਈ ਦੋ।
ਹਾਂਜੀ, ਅਗਲੀ ਸੁਣਵਾਈ ਦੋ ਦਸੰਬਰ ਦੀ ਹੈ। ਪਰ ਮੈਂ ਇੱਕ ਗੱਲ ਸ਼ੋਰ ਕਰਨਾ ਚਾਹੁੰਦਾ ਕਿ ਜਿਸ ਹਿਸਾਬ ਨਾਲ ਅੱਜ ਕੋਰਟ ਨੇ ਆਰਡਰ ਪਾਸ ਕੀਤਾ ਹੈ, ਇਹ ਸਰਕਾਰ ਵਾਸਤੇ ਹੁਣ ਬਾਉਂਡ ਹੋ ਗਿਆ ਕਿ ਵੀ ਦੋ ਬਾਰਾਂ ਤੋਂ ਪਹਿਲਾਂ ਪਹਿਲਾਂ ਉਹਨਾਂ ਨੇ ਕਾਰਵਾਈ ਕਰਕੇ ਕੋਰਟ ਨੂੰ ਰਿਪੋਰਟ ਦੇਣੀ ਹੈ। ਜੇ ਐਕਸ਼ਨ ਨਾ ਲਿੱਤਾ ਗਿਆ ਉਹਨਾਂ ਸਾਰੇ ਆਫੀਸਰਸ ਦੇ ਅਗੇਂਸਟ, ਤੇ ਹੋਮ ਸੈਕਟਰੀ ਜਿਹੜਾ ਹੈਗਾ ਉਹਨਾਂ ਨੂੰ ਪਰਸਨਲੀ ਪੇਸ਼ ਹੋਣ ਦੇ ਆਰਡਰ ਕੀਤੇ ਗਏ ਆ।